ਤੇ ਕਿਉਂ ਪ੍ਰਚਾਰਕਾਂ ਪ੍ਰਤੀ ਹਮੇਸ਼ਾ ਜਿਹੜੇ ਸਿੱਖੀ ਦੇ ਮੰਨ ਲਓ ਬਾਬਤ ਜਿਹੜੇ ਪ੍ਰਚਾਰ ਕਰਦੇ ਸਿੱਖੀ ਦਾ, ਜਿਹੜੇ ਦਸਤਾਰਾਂ ਸਜਾਉਣੀਆਂ ਚਾਲੂ ਕਰਵਾਉਂਦੇ ਆ, ਜਿਹਨੇ ਗੁਰਬਾਣੀ ਦਾ ਪ੍ਰਚਾਰ ਕਰਨਾ ਤੇ ਸਿਰ ਦੇ ਉੱਤੇ ਦਸਤਾਰ ਤਾਂਹੀਓ ਸਜੂਗੀ ਨਾ, ਅੰਮ੍ਰਿਤ ਛਕਾਉਣੇ। ਮੰਨ ਲਓ ਇਹ ਸਾਰਾ ਜਿਹੜਾ ਜਦੋਂ ਪ੍ਰਚਾਰ ਦੇ ਸਿਰ ਤੇ ਹੀ ਆ, ਜੇ ਅਸੀਂ ਇਹਨੂੰ ਹੀ ਮੰਨ ਲਓ ਸਿੱਖ ਹੋ ਕੇ ਏਜੰਸੀਆਂ ਦੇ ਹੱਥ ਡੋਕੇ ਬਣ ਕੇ ਅਸੀਂ ਜਾਂ ਹੋਰ ਚੀਜ਼ਾਂ ਦੇ ਹੱਥ ਡੋਕੇ ਬਣ ਕੇ, ਕਦੇ ਦੇਖਿਆ ਵੀ ਹੋਰ ਧਰਮ ਵਾਲਾ ਕਦੇ ਆਪਣੇ ਧਰਮ ਦੇ ਪ੍ਰਚਾਰਕਾਂ ਬਾਬਤ ਜਾਂ ਹੋਰ ਕਦੇ ਇਹ ਸਿੱਖੀ ਦੇ ਪ੍ਰਚਾਰ ਵਾਸਤੇ ਕਾਹਤੋਂ? ਕਿਉਂਕਿ ਸਿੱਖੀ ਜਿਹੜੀ ਆ ਨਾ, ਇਹਦੇ 'ਚ ਹਰ ਇੱਕ ਜਣਾ ਹੀ ਦਾਅਵੇਦਾਰ ਬਣਿਆ ਆ ਵੀ ਮੈਂ ਸਿੱਖ ਆ ਤੇ ਮੈਂ ਮੰਨ ਲਓ ਜੋ ਮਰਜ਼ੀ ਕਰ ਸਕਦਾ। ਜੇ ਦਰਖਤ ਆ, ਦਰਖਤ ਨੂੰ ਪਹਿਲਾਂ ਨਿਕਲਦੇ ਆ ਫੁੱਲ ਨਿਕਲਦੇ, ਪੱਤੇ ਨਿਕਲਦੇ, ਵੱਡਾ ਹੁੰਦਾ, ਦੂਰੋਂ ਦੇਖਦੇ ਕਾਫੀ ਟਾਈਮ ਲੱਗਦਾ। ਇੱਦਾਂ ਹੀ ਸਿੱਖੀ ਦੇ ਪ੍ਰਚਾਰ ਕਰਨ ਵਾਸਤੇ ਗੁਰਸਿੱਖਾਂ ਨੂੰ ਲੰਮਾ ਸਮਾਂ ਲੱਗਦਾ। ਫਿਰ ਜੇ ਉਹ ਪੈਸੇ ਲੈਂਦੇ ਆ ਤੇ ਫਿਰ ਇਹਨਾਂ ਨੂੰ ਇਤਰਾਜ਼ ਕੀ ਆ? ਹੁਣ ਜਿਹੜੇ ਚੈਨਲਾਂ ਵਾਲੇ ਆ, ਇਹਨਾਂ ਨੇ ਕਿੰਨੀ ਕੁ ਵਿੱਦਿਆ ਪ੍ਰਾਪਤ ਕੀਤੀ ਹੁੰਦੀ ਆ, ਥੋੜ੍ਹਾ ਟਾਈਮ ਲਾ ਕੇ ਮੰਨ ਲਓ ਚੈਨਲ ਚਾਲੂ ਹੋ ਜਾਂਦਾ ਤੇ ਉਹਦੇ ਤੋਂ ਗਾਂਹ ਫਿਰ ਮੰਨ ਲਓ ਪੜ੍ਹਾਈ ਦੀ ਤੇ ਕੋਈ ਲੋੜ ਨਹੀਂ। ਹਰੇਕ ਬੰਦੇ ਨੂੰ ਮੈਂ ਕਈ ਵਾਰੀ ਦੇਖੇ, ਕਈ ਪ੍ਰੈਜ਼ੈਂਟਰ ਆ, ਮੰਨ ਲਓ ਪ੍ਰੈਜ਼ੈਂਟ ਕਰਦੇ ਆਪਣੇ ਚੈਨਲ ਨੂੰ ਅੱਗੇ ਚਲਾਉਣ ਵਾਸਤੇ, ਵਿਊ ਲੈਣ ਵਾਸਤੇ ਕੋਈ ਨਾ ਕੋਈ ਨਵੀਂ ਘਾੜਤ ਘੜਦੇ ਰਹਿੰਦੇ ਆ। ਉਹਨਾਂ ਨੂੰ ਇਦਾਂ ਦੇ ਮੁੱਦੇ ਲੱਗਦੇ ਆ ਵੀ ਉਹ ਪ੍ਰਚਾਰਕਾਂ ਬਾਬਤ ਪ੍ਰਚਾਰਕਾਂ ਨੂੰ ਮੰਨ ਲਓ ਨੀਚਾ ਦਿਖਾਉਣ। ਹੁਣ ਦਸ ਦਸ ਬਾਰਾਂ ਬਾਰਾਂ ਸਾਲ ਪੜ੍ਹ ਕੇ ਕੀ ਗੱਲ ਉਹਨਾਂ ਦਾ ਹੱਕ ਨਹੀਂ ਬਣਦਾ? ਨਾਲੇ ਜੇ ਮੈਂ ਇਤਿਹਾਸ ਦੇ ਵਿੱਚੋਂ ਪੁਰਾਤਨ ਜਾਵਾਂ, ਬਾਬਾ ਸੱਤਾ ਤੇ ਬਲਵੰਡਾ ਗੁਰੂ ਸਾਹਿਬ ਦੇ ਦਰਬਾਰ 'ਚ ਕੀਰਤਨ ਕਰਦੇ ਸੀ ਨਾ, ਮਹਾਰਾਜ ਨੂੰ ਆ ਕੇ ਬੇਨਤੀ ਕਰਦੇ ਸਾਨੂੰ ਮਾਇਆ ਦਾ ਗੱਫੇ ਦੀ ਲੋੜ ਆ, ਤੇ ਬਾਬੇ ਸੱਤੇ ਬਲਵੰਡੇ ਨੂੰ ਪੈਸੇ ਵੀ ਦਿੰਦੇ ਰਹੇ ਆ। ਤੇ ਬਾਬੇ ਨੱਥੇ ਅਬਦੁੱਲੇ ਦਾ ਜਦੋਂ ਆਪਾਂ ਜ਼ਿਕਰ ਕਰਦੇ ਆ, ਉਹਨਾਂ ਨੂੰ ਗੁਰੂ ਸਾਹਿਬ ਨੇ ਸੱਦਿਆ ਆਪਣੇ ਦਰਬਾਰ ਦੇ ਵਿੱਚ ਤੇ ਉਹਨਾਂ ਨੂੰ ਗਾਉਣ ਦੇ ਪੈਸੇ ਦਿੱਤੇ। ਤੇ ਬਾਈ ਮੰਜੀਆਂ ਸਾਡੇ ਥਾਪੀਆਂ ਗਈਆਂ, ਗੁਰੂ ਸਾਹਿਬ ਮਹਾਰਾਜ ਨੇ ਬਾਈ ਮੰਜੀਆਂ ਥਾਪੀਆਂ, ਉਹ ਵੀ ਸਿੱਖੀ ਦੇ ਪ੍ਰਚਾਰ ਪ੍ਰਸਾਰ ਵਾਸਤੇ। ਤੇ ਦੂਰ ਦੁਰਾਡੇ ਜਾ ਕੇ ਸਿੱਖ ਪ੍ਰਚਾਰ ਕਰਦੇ। ਤੇ ਅਲਰਜੀ ਕਿਸ ਗੱਲ ਦੀ ਆ? ਜਿਹੜੇ ਪ੍ਰਬੰਧਕ ਸਾਦੇ ਆ ਉਹਨਾਂ ਨੂੰ ਤੇ ਕੋਈ ਪ੍ਰੋਬਲਮ ਨਹੀਂ, ਉਹ ਤੇ ਪੈਸੇ ਦਿੰਦੇ ਆ। ਜਿਹੜੇ ਬਾਹਰ ਜਿਹਨੀ ਦਮੜੀ ਦੇਣੀ ਨਹੀਂ, ਨਾ ਕਿਸੇ ਪ੍ਰਬੰਧਕ ਕਮੇਟੀ ਦੇ ਢਾਂਚੇ 'ਚ ਆ ਤੇ ਨਾ ਸਿੱਖੀ ਦੇ ਢਾਂਚੇ 'ਚ ਆ, ਕੋਈ ਸਿੱਖੀ ਵਾਲੀ ਵੀ ਗੱਲ ਨਹੀਂ। ਕੋਈ ਗੁਰਸਿੱਖ ਬੰਦਾ ਹੋਵੇ, ਉਹ ਕੋਈ ਗੱਲ ਕਰਦਾ ਹੋਵੇ ਚੰਗਾ ਲੱਗਦਾ। ਉਹਨੂੰ ਪਤਾ ਆ ਨਾ ਗੁਰਸਿੱਖ ਜਿਹੜਾ ਆ ਵੀ ਮੈਨੂੰ ਨਹੀਂ ਬਈ ਪ੍ਰਚਾਰਕਾਂ ਬਾਬਤ ਜਾਂ ਪਾਠੀ ਸਿੰਘਾਂ ਵਾਸਤੇ ਜਾਂ ਗ੍ਰੰਥੀ ਸਿੰਘ ਜਿਹੜੀਆਂ ਸੇਵਾਵਾਂ ਕਰਦੇ ਬੜੀਆਂ ਕਠਣ ਮਾਰਗ ਆ। ਸਵੇਰੇ ਉੱਠਦੇ ਆ ਅੰਮ੍ਰਿਤ ਵੇਲੇ, ਪ੍ਰਕਾਸ਼ ਕਰਦੇ ਆ ਗੁਰੂ ਮੰਨ ਲਓ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ, ਉਹਦੀ ਸੇਵਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਰਨੀ, ਫਿਰ ਆਈਆਂ ਹੋਈਆਂ ਸੰਗਤਾਂ ਦੀ ਸੇਵਾ ਕਰਨੀ।